2017 ਤੋਂ ਲੈ ਕੇ 2021 ਤੱਕ ਪੰਜਾਬ 'ਚ ਕੁੱਲ 272 ਬੰਦੇ ਨਸ਼ੇ ਦੇ ਓਵਰਡੋਜ਼ ਨਾਲ ਮਰੇ ਨੇ। ਜੇ ਆਪਾਂ ਤਾਜ਼ੇ ਅੰਕੜੇ ਦੀ ਗੱਲ ਕਰ ਲਈਏ ਤਾਂ ਜਨਵਰੀ 2024 ਤੋਂ ਲੈ ਕੇ ਅਪ੍ਰੈਲ 2025 ਤੱਕ ਕੁੱਲ 782 ਬੰਦੇ ਨਸ਼ੇ ਦੇ ਓਵਰਡੋਜ਼ ਨਾਲ ਮਰ ਚੁੱਕੇ ਨੇ। ਇਹ ਜਿਹੜੀ ਗਿਣਤੀ ਹੈ 29 ਲੱਖ ਦੀ, ਇਹ ਉਹਨਾਂ ਦੀ ਆ ਜਿਹੜੇ ਬੰਦੇ ਚਿੱਟਾ, ਸਿੰਥੈਟਿਕ drugs, ਹੀਰੋਇਨ, ਇੰਜੈਕਟੇਬਲ ਟੀਕੇ ਵਰਗੇ ਖਤਰਨਾਕ ਨਸ਼ਿਆਂ ਦਾ ਸੇਵਨ ਕਰਦੇ ਨੇ, ਜਿਹਦੇ ਵਿੱਚ 4.1 ਮਿਲੀਅਨ ਯਾਨੀ ਕਿ 41 ਲੱਖ ਲੋਕ ਨਸ਼ਾ ਕਰਦੇ ਹਨ, ਜਿਹਦੇ ਵਿੱਚ 40 ਲੱਖ ਮਰਦ, 1 ਲੱਖ ਔਰਤਾਂ ਅਤੇ 7 ਲੱਖ ਦੇ ਨੇੜੇ ਨਾਬਾਲਿਗ ਬੱਚੇ ਨੇ। ਦੇਖੋ, ਜਦੋਂ ਵੀ ਪੰਜਾਬ 'ਚ ਇਲੈਕਸ਼ਨ ਹੋਣੇ ਹੁੰਦੇ ਆ ਜਾਂ ਕਿਸੇ ਗੌਰਮੈਂਟ ਨੇ ਇਲੈਕਸ਼ਨ ਟਾਈਮ 'ਚ ਲੋਕਾਂ ਧਿਆਨ ਆਪਣੇ ਵੱਲ ਖਿੱਚਣਾ ਹੁੰਦਾ ਹੈ, ਤਾਂ ਉਹ ਗੌਰਮੈਂਟ ਭਾਵੇਂ ਅਕਾਲੀ, aam aadmi party, ਕਾਂਗਰਸ, ਇਹ ਸਾਰੀ ਸਰਕਾਰੀ ਪਾਰਟੀਆਂ ਪੰਜਾਬ ਨੂੰ ਨਸ਼ੇ ਤੋਂ ਬਚਾਉਣ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੇਣਗੀਆਂ, ਜਾਂ ਫਿਰ ਫ੍ਰੀ 'ਚ ਬਿਜਲੀ, ਫ੍ਰੀ ਆਟਾ ਦਾਲ ਸਕੀਮ ਜਾਂ ਹੋਰ ਵੀ ਸਹੂਲਤਾਂ ਫ੍ਰੀ 'ਚ ਦੇਣ ਦੀਆਂ ਗੱਲਾਂ ਕਰਨਗੀਆਂ ਜਾਂ ਗਰੰਟੀ ਦੇਣੇ ਸ਼ੁਰੂ ਕਰ ਦੇਣਗੀਆਂ, ਜਿੱਦਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਦੀ ਗਰੰਟੀ, ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦਾ ਇਨਸਾਫ ਲਵਾਂਗੇ, ਵਿਕਾਸ ਕਰਾਂਗੇ। ਇਹੋ ਜਿਹੀਆਂ ਗੱਲਾਂ ਸਾਰੀ ਸਰਕਾਰੀ ਪਾਰਟੀ ਆਪਣੇ ਆਪਣੇ ਪੱਧਰ ਤੇ ਕਰਦੀਆਂ ਨੇ, ਪਰ ਇਹਨਾਂ ਸਰਕਾਰੀ ਪਾਰਟੀਆਂ ਕੋਲੋਂ ਅਜੇ ਤੱਕ ਪੰਜਾਬ ਨਸ਼ਾ ਮੁਕਤ ਪੰਜਾਬ ਨਹੀਂ ਬਣਿਆ। ਦੇਖੋ, ਪੰਜਾਬ ਦੀ ਕੁੱਲ ਆਬਾਦੀ ਲਗਭਗ 3.1 ਕਰੋੜ ਹੈ, ਜਿਹਦੇ ਵਿੱਚ 4.1 ਮਿਲੀਅਨ ਯਾਨੀ ਕਿ 41 ਲੱਖ ਲੋਕ ਨਸ਼ਾ ਕਰਦੇ ਹਨ, ਜਿਹਦੇ ਵਿੱਚ 40 ਲੱਖ ਮਰਦ, 1 ਲੱਖ ਔਰਤਾਂ ਅਤੇ 7 ਲੱਖ ਦੇ ਨੇੜੇ ਨਾਬਾਲਿਗ ਬੱਚੇ ਨੇ, ਜਿਨ੍ਹਾਂ ਦੀ ਉਮਰ ਸਿਰਫ 10 ਸਾਲ ਤੋਂ 17 ਸਾਲ ਹੈ। ਅਤੇ ਓਪੀਓਇਡ ਨਸ਼ਾ ਕਰਨ ਵਾਲਿਆਂ ਦੀ ਗਿਣਤੀ 29 ਲੱਖ ਹੈ, ਜਿਹਦੇ 'ਚ 28 ਲੱਖ ਮਰਦ ਅਤੇ 1 ਲੱਖ ਔਰਤਾਂ ਨੇ। ਇਹ ਜਿਹੜੀ ਗਿਣਤੀ ਹੈ 29 ਲੱਖ ਦੀ, ਇਹ ਉਹਨਾਂ ਦੀ ਆ ਜਿਹੜੇ ਬੰਦੇ ਚਿੱਟਾ, ਸਿੰਥੈਟਿਕ drugs, ਹੀਰੋਇਨ, ਇੰਜੈਕਟੇਬਲ ਟੀਕੇ ਵਰਗੇ ਖਤਰਨਾਕ ਨਸ਼ਿਆਂ ਦਾ ਸੇਵਨ ਕਰਦੇ ਨੇ। ਪੰਜਾਬ ਵਿੱਚ 2017 ਤੋਂ ਲੈ ਕੇ 2025 ਤੱਕ ਸਭ ਤੋਂ ਜ਼ਿਆਦਾ ਸਿੰਥੈਟਿਕ ਨਸ਼ਿਆਂ ਦੀ ਸਮੱਸਿਆ ਰਹੀ ਹੈ, ਜਿਵੇਂ ਹੀਰੋਇਨ, ਸਮੈਕ ਅਤੇ ਦਵਾਈਆਂ ਜਿਵੇਂ ਟਰਾਮਾਡੋਲ, ਅਲਪਰਾਜ਼ੋਲਮ ਅਤੇ ਕੁਝ ਰਿਵਾਇਤੀ ਨਸ਼ੇ ਵੀ ਨੇ ਜਿਵੇਂ ਅਫੀਮ, ਭੁੱਕੀ, ਸ਼ਰਾਬ। ਪੰਜਾਬ 'ਚ ਨਸ਼ਾ ਸਿਰਫ ਕਿਤੇ ਡਿਸਟ੍ਰਿਕਟ, ਕਿਤੇ ਲਿਮਟਿਡ ਜਗ੍ਹਾ, ਪਿੰਡ ਤੱਕ ਨਹੀਂ ਰਿਹਾ। ਪੰਜਾਬ 'ਚ ਨਸ਼ਾ ਹਰ ਪਿੰਡ, ਹਰ ਵੱਡੇ ਤੋਂ ਵੱਡੇ ਸ਼ਹਿਰ ਤੱਕ ਫੈਲ ਚੁੱਕਿਆ ਹੈ। 2017 ਤੋਂ ਲੈ ਕੇ ਅਪ੍ਰੈਲ 2025 ਤੱਕ ਕੁਝ ਮਲਟੀਪਲ ਸਰਵੇ, ਕੁਝ ਮਲਟੀਪਲ ਰਿਪੋਰਟਾਂ ਦੇ ਮੁਤਾਬਿਕ ਕੁਝ ਡਿਸਟ੍ਰਿਕਟ ਨੇ ਜਿਨ੍ਹਾਂ ਦੇ ਵਿੱਚ ਨਸ਼ਾ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ, ਜਿੱਦਾਂ ਮੋਗਾ, ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਇਹ ਕੁਝ ਡਿਸਟ੍ਰਿਕਟ ਨੇ। 2017 ਤੋਂ ਲੈ ਕੇ 2021 ਤੱਕ ਪੰਜਾਬ 'ਚ ਕੁੱਲ 272 ਬੰਦੇ ਨਸ਼ੇ ਦੇ ਓਵਰਡੋਜ਼ ਨਾਲ ਮਰੇ ਨੇ। ਜੇ ਆਪਾਂ ਤਾਜ਼ੇ ਅੰਕੜੇ ਦੀ ਗੱਲ ਕਰ ਲਈਏ ਤਾਂ ਜਨਵਰੀ 2024 ਤੋਂ ਲੈ ਕੇ ਅਪ੍ਰੈਲ 2025 ਤੱਕ ਕੁੱਲ 782 ਬੰਦੇ ਨਸ਼ੇ ਦੇ ਓਵਰਡੋਜ਼ ਨਾਲ ਮਰ ਚੁੱਕੇ ਨੇ। ਹਾਲਾਂਕਿ aam aadmi party ਨੇ ਕੁਝ ਨਸ਼ਾ ਵੇਚਣ ਵਾਲੇ ਦੇ ਘਰ ਵੀ ਤੋੜੇ ਨੇ ਅਤੇ ਕੁਝ ਰਾਜਨੀਤਿਕ ਬੰਦਿਆਂ, ਕੁਝ ਆਫੀਸਰ ਰੈਂਕ ਦੇ ਬੰਦਿਆਂ ਦੇ ਉੱਤੇ ਕਾਰਵਾਈ ਵੀ ਕੀਤੀ ਹੈ ਅਤੇ ਹੁਣ ਵੇਖਦੇ ਹਾਂ ਇਹ ਕਾਰਵਾਈਆਂ ਕਿੱਥੋਂ ਤੱਕ ਜਾਂਦੀਆਂ ਨੇ। ਸੋ ਧੰਨਵਾਦ ਜੀ।